ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚਮਿਆਰੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਤਿੰਨ ਵੈੜਾਂ ਦਿਖਾਉਣੀਆਂ ਵਾ, ਸੋਹਣੀਆਂ ਵੈੜਾਂ ਤਿੰਨੇ ਤੁਹਾਨੂੰ ਦਿਖਾਵਾਂਗੇ। ਕਵਲਜੀਤ ਵੀਰ ਕੋਲ ਆਪਾਂ ਆਏ ਆ, ਇੱਕੋ ਹੀ ਸੂਈ ਸਵਾਈ ਆ, ਦੋ ਦੰਦ ਵੈੜ ਇਹ ਵੀ ਵੀਰ ਜੀ ਹੁਣੀ ਦੱਸਦੇ ਆ, ਤੇ ਬਾਕੀ ਦੋ ਗੱਭਣਾਂ ਵਾ। ਤੇ ਰੇਟ ਵੀ ਜਿਹੜੇ ਕਹਿੰਦੇ ਕਿ ਬਿਲਕੁਲ ਨਾਰਮਲੀ ਰੱਖਣੇ ਆ। ਵੀਡੀਓ ਪੂਰੀ ਜ਼ਰੂਰ ਵੇਖਿਓ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ ਜੀ, ਕਿਰਪਾ।
ਚਲੋ ਵਧੀਆ ਚਾਹੀਦਾ ਜੀ।
ਹਾਂਜੀ, ਨਾਮ ਵੀਰ ਜੀ ਕਵਲਜੀਤ ਸਿੰਘ, ਪਿੰਡ ਚਮਿਆਰੀ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਨਾਮ ਦੱਸ ਦੇ ਕਰੀ ਆਪਣਾ। ਹਾਂਜੀ, ਤੇ ਫੋਨ ਨੰਬਰ ਬੋਲ ਦੇ ਕਰ।
ਅਠਾਨਵੇਂ ਪੰਜ ਸੌ ਬਵੰਜਾ ਜ਼ੀਰੋ ਬੱਤੀ ਸਤਵੰਜਾ।
ਠੀਕ ਹੈ। ਅੱਜ ਤੇ ਫਿਰ ਸੋਹਣੀਆਂ ਵੈੜਾਂ ਲੱਭ ਕੇ ਲਿਆਂਦੀਆਂ ਜੇ।
ਹਾਂਜੀ ਹਾਂਜੀ ਵੀਰ ਜੀ, ਵੱਛੀਆਂ ਤਿੰਨੇ ਹੀ, ਦੋ ਤੇ ਦੋਂਦੀਆਂ ਹੀ ਜੇ, ਆਹ ਤੇ ਇੱਕ ਉਹ ਪਰਲੀ ਕੰਨੀ ਵਾਲੀ।
ਅੱਛਾ, ਦੋ ਦੋ ਦੰਦ ਆ।
ਹਾਂਜੀ, ਵਿਚਲੀ ਦੂਜਾ ਸੂਆ ਜੇ।
ਠੀਕ ਆ।
ਹਾਂਜੀ,
ਚਲੋ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਤੇ ਹੀ ਆ, ਇਹਦੇ ਤੋਂ ਹੀ ਆਪਾਂ ਕਰਨੀ ਆ। ਹਵਾਨਾ ਇਹਦਾ ਕਰੀ ਲਾਗੇ ਤੋਂ ਦੇਖ ਸਕਦੇ ਜੀ।
ਹਨਾ ਆਂਦੇ ਦੁੱਧ ਦੱਧ ਨਾ ਕਰਿਓ ਛੇਤੀ ਉਹਨਾਂ ਨੂੰ।
ਬਾਕੀ ਥਣਾਂ ਦਾ ਸਾਈਜ਼ ਗੈਪ ਦੇਖ ਸਕਦੇ ਜੀ। ਪ੍ਰੋਪਰ ਹੱਥ ਚ ਹੋਣ ਵਾਲਾ ਥਣ ਜਿਹੜਾ ਹੈਗਾ ਵਾ, ਗੁਲਾਬੀ ਰੰਗ ਦਾ ਥਣ ਆ ਜਿਹੜਾ। ਕਿੰਨਾ ਚਿਰ ਹੋਇਆ ਵੀਰ ਜੀ ਇਹਨੂੰ ਸੂਈ ਨੂੰ?
ਇਹਨੂੰ ਵੀਰ ਜੀ ਪੰਜਵਾਂ ਦਿਨ ਹੋ ਗਿਆ ਜੀ ਸੂਈ ਨੂੰ ਅੱਜ।
ਅੱਛਾ, ਤੇ ਕਿੰਨਾ ਦੁੱਧ ਤਿਆਰ ਕਰ ਗਈ ਜੀ?
ਹਾਂਜੀ, ਦੁੱਧ ਵੀਰ ਜੀ ਇਹ ਅਠਾਰਾਂ ਲੀਟਰ ਜੇ ਜੇ ਝੱਗ ਵਾਲਾ ਮਿਣੀਏ ਤੇ ਵੀਹ ਕਿਲੋ ਹੀ ਆ, ਤੇ ਆਪਾਂ ਉਦਾਂ ਮਤਲਬ ਕੰਡੇ ਵਾਲਾ ਆਖੀਏ ਤੇ ਅਠਾਰਾਂ ਲੀਟਰ ਬਿਲਕੁਲ ਆ, ਬਿਲਕੁਲ ਚਵਾ ਕੇ ਕੰਡੇ ਤੋਲਵਾ ਜਿਹੜਾ ਦੁੱਧ ਅਠਾਰਾਂ ਕਿਲੋ ਆ।
ਅੱਛਾ, ਜਿਹੜਾ ਘਰੋਂ ਚਵਾ ਕੇ ਦੋਗੇ ਬਿਲਕੁਲ। ਅੱਛਾ,
ਹਾਂਜੀ, ਝੱਗ ਵਾਲਾ ਮਿੰਤੀ ਵਾਲਾ ਵੀਹ ਕਿਲੋ ਆ।
ਕਿੰਨਾ ਕੁ ਚਵਾਈ ਜਾਊਗੀ ਇਹ?
ਦੁੱਧ ਵੀਰ ਜੀ ਵੀਹ ਤੋਂ ਪਲੱਸ ਹੀ ਚੱਲੂਗਾ, ਬਾਈ ਤੇਈ ਕਿਲੋ ਚਵਾਈ ਜਾਊਗੀ ਵੱਛੀ।
ਠੀਕ ਹੈ, ਸੋ ਤੋਰੋ। ਹਾਂ, ਬਾਕੀ ਇਹ ਆ ਕਿ ਸੋਹਣੇ ਰੰਗ ਰੂਪ ਦੀ ਆ।
ਹਾਂਜੀ
ਦੰਦ ਵੀਰ ਜੀ ਵਿਖਾ ਦਈਏ ਕਰੀ ਫਿਰ ਇਹਦੇ।
ਹਾਂਜੀ ਹਾਂਜੀ ਵੀਰ ਜੀ, ਦੋ ਦੰਦ ਜੇ, ਮੂੰਹ ਪਿਓਰ ਵਿਖਾ ਦਿਓ।
ਹਾਂ, ਦੇਖ ਸਕਦੇ ਜੀ, ਪਿਓਰ ਦੋ ਦੰਦ ਆ ਜਿਹੜੀ।
ਹਾਂ,
ਠੀਕ ਹੈ ਜੀ, ਲੈ ਜਾਓ।
ਅਜੇ ਚੌਕ ਦਾ ਕੋਈ ਟੁੱਟਾ ਵੀ ਨਹੀਂ ਗਾ ਲਾਗੋਂ।
ਤੇ ਬਾਕੀ ਕੱਦ ਕਾਠ ਵੀ ਇਹਦਾ ਚੰਗਾ ਵਾ, ਤੇ ਥੱਲਿਓਂ ਵੀ ਕਾਫੀ ਸੋਹਣੀ ਤਿਆਰ ਹੋਈ ਆ ਜਿਹੜੀ। ਹੌਲੀ ਹੌਲੀ ਤੋਰ ਦਿਓ ਵੀਰ ਜੀ। ਬਾਕੀ ਰੰਗ ਰੂਪ ਚੰਗਾ ਤੇ ਥੱਲਿਓਂ ਆਪਾਂ ਦੇਖ ਸਕਦੇ ਹਾਂ, ਥਣ ਵੀ ਚੰਗੇ ਗੈਪ ਤੇ ਆ। ਬਾਕੀ ਉੱਨੀ ਇੱਕੀ ਕੁਛ ਕੁਛ ਭਲਾ ਜੇ ਹੈਗੀਆਂ ਵਾ, ਜਦੋਂ ਐ ਪ੍ਰੋਪਰ ਸਾਫ਼ ਹੋ ਗਿਆ ਤੇ ਥਣ ਵੀ ਪੂਰਾ ਪ੍ਰੋਪਰ ਹੱਥ ਚ ਆਉਣ ਵਾਲਾ ਪੂਰਾ ਹੋ ਜਾਣਾ।
ਥਣ ਵੀਰ ਜੀ ਹੋਣੀ ਚਵਾਈ ਵਾਲਾ ਬਹੁਤ ਵਧੀਆ ਵਾ, ਥਣ ਨੇ ਹੋਰ ਅਜੇ ਕੱਢਣਾ ਭਾਲਿਆ।
ਹਾਂਜੀ ਹਾਂਜੀ,
ਹਾਂਜੀ, ਥਣ ਤੇ ਹੋਣੀ ਚਵਾਈ ਵਾਲਾ ਬਹੁਤ ਜ਼ਿਆਦਾ ਚੰਗਾ, ਭਾਵੇਂ ਹੱਥ ਨਾਲ ਜਿੱਦਾਂ ਮਰਜ਼ੀ ਚਵਾਈ ਕਰੋ।
ਹਾਂ ਦੇਖ ਸਕਦੇ ਜੀ। ਬਾਕੀ ਹਵਾਨੇ ਦੀ ਸ਼ੇਪ ਜਿਹੜੀ ਇਹਦੀ ਚੰਗੀ ਆ, ਬਿਲਕੁਲ ਕੰਪੈਕਟ ਹਵਾਨਾ ਵਾ ਜਿਹੜਾ, ਨਿੱਗਰ ਹਵਾਨੇ ਦੀ ਮਾਲਕ ਆ। ਤੇ ਕਿੰਨਾ ਵੀਰ ਜੀ ਇਹਦਾ ਮੁੱਲ ਫਿਰ ਜਾਇਜ਼ ਜਿਹਾ ਰੱਖੀਏ?
ਜਾਇਜ਼ ਕਰ ਦਈਏ, ਸੱਠ ਹਜ਼ਾਰ ਦੇ ਦਈਏ।
ਹਾਂਜੀ, ਸੱਠ ਹਜ਼ਾਰ ਦੀ ਵਿੱਚੋਂ ਕੋਈ ਛੋਟ ਛਾਟ ਕਰ ਦਈਏ, ਦੋ ਹਜ਼ਾਰ ਛੋਟ ਕਰ ਦਈਏ, ਫਿਰ ਅਠਵੰਜਾ ਹਜ਼ਾਰ ਦੀ ਦੇ ਦਈਏ।
ਹਾਂਜੀ, ਤੇ ਵੇਖ ਲਓ ਮਰਜ਼ੀ ਆ। ਚਲੋ ਦੇ ਦਾਂ, ਕੋਈ ਗੱਲ ਨਹੀਂ।
ਠੀਕ ਹੈ, ਤੇ ਮੌਕੇ ਤੇ ਅਠਾਰਾਂ ਲੀਟਰ ਦੁੱਧ ਘਰੋਂ ਚਵਾ ਦੋਗੇ?
ਬਿਲਕੁਲ ਬਿਲਕੁਲ ਵੀਰ ਜੀ, ਜਿਹੜਾ ਰੈਡੀ ਹੈ ਦੁੱਧ ਵੀਹ ਕਿਲੋ ਹੀ ਆ।
ਅੱਛਾ,
ਹਾਂਜੀ, ਪਰ ਤੋਲਵਾ ਜਿਹੜਾ ਅਠਾਰਾਂ ਕਿਲੋ ਆ।
ਠੀਕ ਹੈ।
ਹਾਂਜੀ, ਝੱਗ ਵਾਲਾ ਵੀ ਨਹੀਂ ਹੈ ਤੇ ਵੀਹ ਕਿਲੋ ਆ।
ਬਾਕੀ ਚੰਗੇ ਕੱਦ ਕਾਠ ਵਾਲੀ ਵੈੜ ਆ, ਸੋਹਣੀ ਵੈੜ ਆ ਜਿਹੜੀ।
ਹਾਂਜੀ, ਬਹੁਤੇ ਵੀਰ ਜੀ ਹੁਣ ਕਹਿਣ ਨੂੰ ਇਹੋ ਜਿਹੀਆਂ ਵੱਛੀਆਂ ਤੁਹਾਨੂੰ ਪਤਾ ਸਾਰੇ ਪੰਜੀ ਤੀਹ ਕਹੀ ਜਾਂਦੇ ਆ, ਕਰੂਗੀ, ਆਪਾਂ ਉਹ ਨਹੀਂ ਨਾ ਗੱਲ ਕਹਿਣੀ ਹੈ ਕਿ ਨਹੀਂ।
ਤੇ ਹਾਂਜੀ ਹਾਂਜੀ, ਠੀਕ ਹੈ।
ਜਿਹੜਾ ਹੁਣ ਇਸ ਵੇਲੇ ਮੌਕੇ ਦਾ ਅਠਾਰਾਂ ਕਿਲੋ ਤਿਆਰ ਹੈ, ਚਲੋ ਬਹੁਤਾ ਨਹੀਂ ਤਾਂ ਕੋਈ ਦੋ ਤਿੰਨ ਕਿਲੋ ਤੇ ਵੱਛੀ ਵਧੂ ਨਾ, ਵੀਹ ਤੋਂ ਪਲੱਸ ਚੱਲੂਗੀ।
ਹਾਂਜੀ ਹਾਂਜੀ, ਠੀਕ ਹੈ।
ਬਾਕੀ ਬੱਚਾ ਤੇ ਜੇ ਹੈਗਾ ਦੋਂਦੀ ਵੱਛੀ ਆ।
ਤੇ ਆਹ ਬੱਚਾ ਜਿਹਦਾ, ਤੇ ਹੁਣ ਆਹ ਜਿਹੜੀ ਤੁਹਾਨੂੰ ਦਿਖਾਉਣੀ ਹੈ, ਇਹ ਵੀ ਗੱਭਣ ਆ ਜਿਹੜੀ। ਥਣ ਇਹਦੇ ਵੀ ਲਾਗੇ ਤੋਂ ਦੇਖ ਸਕਦੇ, ਚੰਗੇ ਗੈਪ ਤੇ ਚੰਗੇ ਸਾਈਜ਼ ਦਾ ਥਣ ਆ ਜਿਹੜਾ। ਦੱਸੀਏ ਵੀਰ ਜੀ ਇਹਦੇ ਬਾਰੇ ਵੀ?
ਇਹਦਾ ਵੀਰ ਜੀ ਦੂਜਾ ਸੂਆ ਜੇ।
ਅੱਛਾ, ਤੇ ਇਹਨੂੰ ਇਹ ਕਿੰਨਾ ਕੁ ਟਾਈਮ ਲੈ ਜਾਊ ਅਜੇ?
ਹਾਂਜੀ, ਇਹ ਦਿਨ ਵੀਰ ਜੀ ਹਫ਼ਤਾ ਕੁ ਲੈ ਜੂਗੀ।
ਹਫਤਾ ਲੈ ਜਾਊਗੀ।
ਹਾਂਜੀ, ਸੱਤ ਅੱਠ ਦਿਨ ਵਧੀਆ ਲੈ ਜੂਗੀ।
ਤੇ ਦੁੱਧ ਕਿੰਨਾ ਚਵਾਈ ਜਾਊਗੀ?
ਦੁੱਧ ਵੀਰ ਜੀ ਨੇ ਅਠਾਰਾਂ ਉੱਨੀ ਕਿਲੋ ਪਹਿਲੇ ਸੂਏ ਚ ਆਇਆ ਜੀ।
ਅੱਛਾ,
ਹਾਂਜੀ, ਵੀਹ ਤੋਂ ਪਲੱਸ ਹੀ ਚੱਲੂਗੀ ਇਹ।
ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ। ਬਾਕੀ ਕੱਦ ਕਾਠ ਬੋਡੀ weight ਇਹਦਾ ਵੀ ਠੀਕ ਆ। ਬਾਕੀ ਇਹੋ ਜਿਹੀਆਂ ਗਾਵਾਂ ਦਾ ਦੁੱਧ ਵੀ ਸੰਘਣਾ ਹੁੰਦਾ ਵਾ। ਹੈਗੀ ਜਰਸੀ ਕ੍ਰੋਸ ਜੀ ਇਹ ਵੀ। ਹਵਾਨੇ 'ਚ ਵੱਟ ਵੁੱਟ ਚੰਗੇ ਆ ਇਹਦੇ ਵੀ।
ਕਰਾਓ ਚ ਨਾ ਗਾਵਾਂ ਸਾਰੀਆਂ ਕਰਾਓ ਚ, ਗਰਮੀ ਗੁਰਮੀ ਦੀ ਕੋਈ ਪਰਵਾਹ ਨਹੀਂ ਉਹਨਾਂ ਨੂੰ।
ਤੇ ਇਹਦਾ ਮੁੱਲ?
ਮੁੱਲ ਇਹਦਾ ਵੀਰ ਜੀ ਪੰਜਾਹ ਹਜ਼ਾਰ ਦੇ ਦਾਂਗੇ।
ਅੱਛਾ, ਬਾਕੀ ਵਿੱਚੋਂ ਛੋਟ ਛਾਟ ਕੁਛ ਕਰ ਦੋਗੇ?
ਹਾਂਜੀ
ਕੋਈ ਹਜ਼ਾਰ ਦੋ ਹਜ਼ਾਰ ਛੱਡ ਦਈਏ ਇਹਦਾ ਵੀ?
ਹਾਂਜੀ ਹਾਂਜੀ ਚਲੋ ਵੇਖ ਲਓ, ਛੱਡ ਦਿਓ, ਕੋਈ ਗੱਲ ਨਹੀਂ।
ਠੀਕ ਹੈ, ਅਠਤਾਲੀ ਦੀ ਚਲੋ ਇਹ ਵੀ ਹੋ ਜਾਊਗੀ।
ਠੀਕ ਆ ਵੀਰ ਜੀ, ਦੇ ਦਾਂਗੇ ਅਠਤਾਲੀ ਤੇ।
ਠੀਕ ਆ। ਤੇ ਇੱਕ ਆ ਜਿਹੜੀ ਆ, ਇਹ ਵੀ ਕਰੋਸ 'ਚ ਹੀ ਆ ਹਨਾ, ਗਰਮੀਆਂ 'ਚ ਚੋਣ ਵਾਲੀ ਵੈੜ ਆ ਜਿਹੜੀ ਇਹ ਵੀ, ਤੇ ਸਾਂਭੀ ਸੁੰਭੀ ਚੰਗੀ ਆ।
ਹਾਂਜੀ
ਤੇ ਇਹ ਵੀ ਦੋ ਦੰਦ ਜੇ ਵੀਰ ਜੀ?
ਹਾਂਜੀ ਹਾਂਜੀ ਵੀਰ ਜੀ, ਇਹ ਵੀ ਬਿਲਕੁਲ ਦੋ ਦੰਦ ਜੀ। ਅਬ ਵਿਖਾ ਹੀ ਦਈਏ ਭਾਵੇਂ ਜੀ।
ਤੇ ਇਹ ਇਹ ਕਿੰਨਾ ਕੁ ਦੁੱਧ ਚਵਾਈ ਜਾਊਗੀ ਉਸ ਤਰ੍ਹਾਂ?
ਦੁੱਧ ਵੀਰ ਜੀ ਵੱਛੀ ਨੂੰ ਚਲੋ ਬਹੁਤਾ ਨਹੀਂ, ਚੌਦਾਂ ਕਿਲੋ, ਸਾਢੇ ਚੌਦਾਂ ਕਿਲੋ ਪੰਦਰਾਂ ਚ ਆਉਣਾ ਚਾਹੀਦਾ। ਇੰਨੀ ਪਲੀ ਜੁੜੀ ਹੈ ਵੱਛੀ, ਸੋਹਣੀ ਹੈ, ਬਾਕੀ ਸਾਂਭੀ ਚੰਗੀ ਹੈ ਵੱਛੀ, ਬਾਕੀ ਠੰਡੀ ਧੀਰੀ ਹੈ, ਕੋਈ ਉਹੋ ਜਿਹੀ ਗੱਲ ਨਹੀਂ।
ਠੀਕ ਆ, ਸਾਂਭੀ ਸੁੰਭੀ ਚੰਗੀ ਆ ਹਨਾ। ਦਿਖਾ ਦਿਓ ਦੰਦ ਇਹਦੇ ਵੀ ਤੇ ਤੋੜ ਦਿਓ ਫਿਰ। ਆਹ ਦੇਖ ਸਕਦੇ, ਇਹ ਵੀ ਪਿਓਰ ਦੋ ਦੰਦ ਆ ਜਿਹੜੀ। ਠੀਕ ਹੈ ਜੀ, ਤੋੜ ਦਿਓ ਇਹਨਾਂ ਨੂੰ।
ਬਾਕੀ ਠੰਡੀ ਠੰਡੀ ਆ, ਕੋਈ ਉਹੋ ਜਿਹੀ ਗੱਲ ਨਹੀਂ ਆ, ਟੱਕਰ ਨਹੀਂ।
ਥਣ ਇਹਨੇ ਵੀ ਵਧੀਆ ਤਿਆਰ ਕਰਨਾ ਵਾ। ਹਵਾਨਾ ਗਾਣ ਇਹ ਵੀ ਚੰਗਾ ਭਰਨ ਦੀ ਆ, ਤੇ ਪਛਾਣ ਵੀ ਇਹਨੇ ਅਜੇ ਤਿਆਰ ਕਰਨਾ। ਅਜੇ ਪੁੜਿਆਂ ਵੱਲ ਵੇਖੀਏ ਤੇ ਕੋਈ ਗੱਲ ਨਹੀਂ ਅਜੇ ਉਹੋ ਜਿਹੀ ਸੂਣ ਵਾਲੀ।
ਅਜੇ ਦਿਨ ਵੀਰ ਜੀ ਇਹਨੇ ਹਫਤਾ ਇਹਨੇ ਵੀ ਲੈ ਜਾਣਾ ਵੱਛੀ ਨੇ।
ਹਫਤਾ ਲੈ ਜਾਣਾ ਤੇ ਚੰਗੀ ਤਿਆਰ ਹੋਣੀ ਹੈ।
ਹਾਂ,
ਤੋਰ ਦੋ।
ਹਾਂ, ਦੇਖ ਸਕਦੇ ਜੀ, ਚੰਗੀ ਭਰਨ ਦੀ ਹੈ ਜੀ। ਤੇ ਇਹਦਾ ਮੁੱਲ ਕੀ ਰੱਖਣਾ ਵੀਰ ਜੀ ਫਿਰ ਆਪਾਂ?
ਮੁੱਲ ਵੀਰ ਜੀ ਪੈਂਤੀ ਹਜ਼ਾਰ ਦੇ ਦਈਏ।
ਪੈਂਤੀ ਹਜ਼ਾਰ ਦੀ ਵਿੱਚੋਂ ਛੋਟ ਛਾੜ ਕਰ ਦਈਏ।
ਹਾਂਜੀ, ਕਰ ਦੋ, ਕੋਈ ਨਹੀਂ, ਕਰ ਦੋ, ਆਪੇ ਕਰ ਦੋ ਜੀ।
ਕਿੰਨੇ ਆਪ ਹੀ ਦੱਸ ਦਿਓ, ਜੱਸ ਨੂੰ ਕਰ ਦਿਓ ਆਪ ਹੀ,
ਵੇਖ ਲਓ, ਤੁਸੀਂ ਦੱਸ ਦਿਓ ਜੀ।
ਤੁਸੀਂ ਦੱਸਣਾ ਜੀ।
ਤੇਤੀ ਦੇ ਦਿੰਦੇ ਆ।
ਤੇਤੀ ਹਜ਼ਾਰ ਦੀ ਦੇ ਦੋਗੇ, ਠੀਕ ਆ।
ਹਾਂਜੀ, ਬਾਕੀ ਵੀਰ ਜੀ ਵਹਿੜਾਂ ਹਿਸਾਬ ਨਾਲ ਮੁੱਲ ਬਿਲਕੁਲ ਜਾਇਜ਼ ਆ ਆਪਣਾ, ਵੇਖ ਲਓ।
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ? ਠੀਕ ਹੈ ਜੀ। ਬਾਕੀ ਇਹ ਹੈ ਕਿ ਚਲੋ ਤੁਹਾਡੇ ਘਰੋਂ ਕੋਈ ਪਸੰਦ ਕਰਕੇ ਵੇਖ ਕੇ ਖੜੇ ਹਨਾ।
ਹਾਂਜੀ, ਬਿਲਕੁਲ ਬਿਲਕੁਲ, ਆਪਣੀ ਤਸੱਲੀ ਕਰਕੇ ਜਿੱਦਾਂ ਮਰਜ਼ੀ ਕੋਈ ਆ ਕੇ ਸੂਈ ਹੈ ਚੋ ਚੋ ਆ ਕੇ ਖੜਨ ਆ ਟਿੱਪ ਕੇ ਆਪਣੀ।
ਹਾਂਜੀ,
ਬਾਕੀ ਜੇ ਕੋਈ ਨਹੀਂ ਵੀ ਮਤਲਬ ਉਦਾਂ ਵੀ ਮੰਗਾ ਲੂ ਤੇ ਆਪਣੀ ਥਣਾਂ ਦੀ ਗਰੰਟੀ ਹੋਊਗੀ ਬਿਲਕੁਲ।
ਠੀਕ ਹੈ ਜੀ,
ਹਾਂ, ਤੇ ਜੇ ਕੋਈ ਆ ਕੇ ਟਿੱਪ ਸਕਦਾ ਤੇ ਆਪਣੀ ਟਿੱਪ ਕੇ ਖੜੇ।
ਠੀਕ ਹੈ ਜੀ, ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ।
ਬਾਕੀ ਕੋਈ ਵੀਰ ਆਪਣੀ ਸਮਝਣਾ ਵੇਖ ਚਾਖ ਕੇ ਤਸੱਲੀ ਕਰਕੇ ਫੇਰ ਹੀ ਖੜੇ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।